Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦੇ ਹੋਏ ਅੱਜ ਅਸੀਂ ਕਰਾਂਗੇ ਚੰਡੀ ਦੀ ਵਾਰ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ, ਜਿਹੜੀ ਕਿ professional classes ਦੀ ਪੁਸਤਕ ਸ਼ਿਰੋਮਣੀ ਪੰਜਾਬੀ ਕਾਵਿ ਦੇ ਵਿੱਚ ਲਈ ਗਈ ਹੈ ਔਰ ਵੀਹ ਅੰਕਾਂ ਦੇ ਅਨੁਸਾਰ ਪੇਪਰ ਦੇ ਵਿੱਚ ਪ੍ਰਸੰਗ ਸਹਿਤ ਵਿਆਖਿਆ ਦੇ ਵਿੱਚ ਰੂਪ 'ਚ ਪੁੱਛੀ ਜਾ ਸਕਦੀ ਹੈ। ਤੇ ਇਸ ਦਾ ਪ੍ਰਸੰਗ ਦੇ ਵਿੱਚ ਅਸੀਂ ਲਿਖਾਂਗੇ ਕਿ ਇਹ ਰਚਨਾ ਦੇ ਰਚਨਹਾਰ ਸ੍ਰੀ ਗੁਰੂ ਗੋਬਿੰਦ ਸਿੰਘ ਹਨ, ਜਿਨ੍ਹਾਂ ਨੇ ਇਸ ਵਾਰ ਵਿੱਚ ਮਾਤਾ ਦੁਰਗਾ ਦੀ ਜਿਹੜੀ ਉਸਤਤੀ ਹੈ ਕੀਤੀ ਹੈ, ਦੇ ਦਾਨਵਾਂ ਤੇ ਰਾਖਸ਼ਾਂ ਦੇ ਦੇਵਤਿਆਂ ਤੇ ਦਾਨਵਾਂ ਦੇ ਯੁੱਧ ਨੂੰ ਗੁਰੂ ਸਾਹਿਬ ਨੇ ਬਿਆਨ ਕੀਤਾ ਹੈ ਤੇ ਕੁਝ ਅੰਸ਼ ਇਸ ਪਾਠ ਪੁਸਤਕ ਦੇ ਵਿੱਚ ਲਏ ਗਏ ਹਨ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਏ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਧਾਏ। ਇਹ ਜਿਹੜਾ ਪਹਿਲਾ ਸਭ ਥਾਈਂ ਹੋਵੇ ਸਹਾਇ ਤੇ ਘਰ ਨੌ ਨਿਧ ਆਵੇ ਧਾਏ, ਇੱਥੋਂ ਤੱਕ ਅਸੀਂ ਜਿਹੜਾ ਪਹਿਲਾ ਇਸ ਦਾ ਬੰਦ ਹੈ ਉਸ ਦੇ ਵਿੱਚ ਗੁਰੂ ਸਾਹਿਬਾਨ ਕਹਿੰਦੇ ਹਨ ਕਿ ਸਭ ਤੋਂ ਪਹਿਲਾਂ ਉਹ ਉਸ ਪਰਮਾਤਮਾ ਦਾ ਸਿਮਰਨ ਕਰਦੇ ਹਨ ਜਿਨ੍ਹਾਂ ਨੇ ਇਸ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ। ਉਸ ਤੋਂ ਬਾਅਦ ਉਹ ਗੁਰੂ ਨਾਨਕ ਦੇਵ ਜੀ ਦੇ ਅੱਗੇ ਸਿਰ ਝੁਕਾਉਂਦੇ ਹਨ, ਉਹਨਾਂ ਨੂੰ ਧਿਆਉਂਦੇ ਹਨ। ਗੁਰੂ ਅੰਗਦ ਜੀ, ਗੁਰੂ ਅਮਰਦਾਸ ਜੀ ਤੀਜੇ ਗੁਰ ਤੇ ਚੌਥੇ ਗੁਰੂ ਰਾਮਦਾਸ ਜੀ ਜਿਹੜੇ ਕਿ ਹਰ ਮੁਸ਼ਕਲ 'ਚ ਸਹਾਇਕ ਹੁੰਦੇ ਨੇ, ਉਹਨਾਂ ਨੂੰ ਯਾਦ ਕਰਦੇ ਨੇ। ਗੁਰੂ ਅਰਜਨ ਦੇਵ ਤੇ ਗੁਰੂ ਹਰਗੋਬਿੰਦ ਨੂੰ ਸਿਮਰਦੇ ਹਨ ਤੇ ਸ਼੍ਰੀ ਹਰਿ ਰਾਏ ਤੇ ਸ਼੍ਰੀ ਹਰਿ ਕ੍ਰਿਸ਼ਨ ਜੀ ਨੂੰ ਧਿਆਉਂਦੇ ਹਨ, ਜਿਨ੍ਹਾਂ ਨੂੰ ਦਰਸ਼ਨ ਕਰਕੇ ਜਿਨ੍ਹਾਂ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਤੇ ਗੁਰੂ ਤੇਗ ਬਹਾਦਰ ਜੀ ਨੂੰ ਉਹ ਧਿਆਉਂਦੇ ਹਨ ਜਿਨ੍ਹਾਂ ਦੇ ਧਿਆਉਣ ਨਾਲ ਨੌ ਨਿਧ ਨੌ ਖਜ਼ਾਨੇ ਮਿਲਦੇ ਹਨ। ਕਿਹੜੇ ਖਜ਼ਾਨੇ ਆ? ਅਸੀਂ ਜਾਣਦੇ ਹਾਂ ਗੁਰੂ ਗੁਰਬਾਣੀ ਦੇ ਵਿੱਚ ਪੰਜ ਨੌ ਤਰ੍ਹਾਂ ਦੇ ਖਜ਼ਾਨਿਆਂ ਦੀ ਗੱਲ ਕੀਤੀ ਗਈ ਹੈ, ਜਿਨ੍ਹਾਂ 'ਚ ਭਰੋਸਾ, ਪ੍ਰਮਾਤਮਾ 'ਚ ਲੀਨ ਹੋਣਾ, ਸਬਰ ਸੰਤੋਖ ਰੱਖਣਾ, ਬੈਰਾਗੀ ਹੋਣਾ, ਸੰਸਾਰ ਤੋਂ ਸੰਸਾਰ ਤੋਂ ਮਤਲਬ ਨਾਸ਼ਮਾਨਤਾ ਨੂੰ ਯਾਦ ਰੱਖਣਾ, ਹੁਕਮ ਮੰਨਣਾ ਪਰਮਾਤਮਾ ਦਾ, ਸਹਿਜਤਾ ਧਾਰਨ ਕਰਨੀ, ਆਨੰਦ ਵਿੱਚ ਰਹਿਣਾ ਤੇ ਵਿਸਮਾਦ, ਉਸ ਪ੍ਰਭੂ ਦੇ ਨਾਮ ਨੂੰ ਚਿੱਤਰਦੇ ਹੋਏ ਆਪਣੇ ਮਨ 'ਚ ਚਿਤਾਰਦੇ ਹੋਏ ਵਿਸਮਾਦ ਦੀ ਅਵਸਥਾ 'ਚ ਰਹਿਣਾ, ਇਹ ਨੌ ਖਜ਼ਾਨੇ ਹਨ। ਤੇ ਕਹਿੰਦੇ ਹਨ ਇਹ ਨੌ ਖਜ਼ਾਨੇ ਗੁਰੂ ਤੇਗ ਬਹਾਦਰ ਜੀ ਦੇ ਸਿਮਰਨ ਨਾਲ ਸਾਨੂੰ ਪ੍ਰਾਪਤ ਹੁੰਦੇ ਹਨ। ਸਭ ਥਾਈਂ ਹੋਏ ਸਹਾਇ ਤੇ ਸਭ ਥਾਈਂ ਉਹ ਸਾਡੀ ਮਦਦ ਕਰਦੇ ਹਨ। ਇਸ ਤਰ੍ਹਾਂ ਗੁਰੂ ਸਾਹਿਬਾਨ ਨੇ ਪਹਿਲਾਂ ਦਸਾਂ ਗੁਰੂਆਂ ਦਾ, ਨੌਆਂ ਗੁਰੂਆਂ ਦਾ ਨਾਮ ਲਿਆ ਹੈ ਤੇ ਉਸ ਤੋਂ ਬਾਅਦ ਉਹ ਇਸ ਵਾਰ ਨੂੰ ਸ਼ੁਰੂ ਕਰਦੇ ਆ। ਦੂਸਰੇ ਪੈਰੇ ਦੇ ਵਿੱਚ ਗੁਰੂ ਸਾਹਿਬਾਨ ਦੱਸਦੇ ਨੇ ਕਿ ਸਾਧੂ ਜਾਂ ਸਤਯੁਗ ਬੀਤਿਆ ਅਧ ਸੇਲੀ ਤ੍ਰੇਤਾ ਆਇਆ। ਉਹ ਉਸ ਯੁੱਗ ਦੀ ਗੱਲ ਕਰਦੇ ਹਨ ਜਿਸ ਯੁੱਗ ਵਿੱਚ ਦਾਨਵਾਂ ਤੇ ਦੇਵਤਿਆਂ ਦਾ ਯੁੱਧ ਹੋਇਆ। ਗੁਰੂ ਜੀ ਫਰਮਾਉਂਦੇ ਹਨ ਕਿ ਜਦੋਂ ਬਹੁਤ ਹੀ ਸੰਤ ਸੁਭਾਅ ਵਾਲੇ, ਬਹੁਤ ਹੀ ਸ਼ਾਂਤ ਯੁੱਗ, ਸਤਯੁਗ, ਸੱਚ ਦਾ ਯੁੱਗ ਜਿਹੜਾ ਸੀ ਜਦੋਂ ਬੀਤਿਆ ਤੇ ਉਸ ਤੋਂ ਬਾਅਦ ਅਗਲਾ ਯੁੱਗ ਆਇਆ ਜਿਸ ਨੂੰ ਅਧਸ਼ੀਲ ਸੁਭਾਅ ਵਾਲਾ ਤ੍ਰੇਤਾ ਯੁੱਗ ਕਹਿੰਦੇ ਹਨ। ਉਹ ਯੁੱਗ ਜਿਸ ਦੇ ਵਿੱਚ ਮਨੁੱਖ ਦੇ ਅੰਦਰ ਇੱਕ ਦੂਜੇ ਲਈ ਨਫ਼ਰਤ, ਗੁੱਸਾ ਵੱਧਦਾ ਹੈ, ਉਹ ਯੁੱਗ ਤ੍ਰੇਤਾ ਯੁੱਗ ਆਇਆ। ਇਸ ਸਮੇਂ ਇਸ ਨੱਚ ਕਲ, ਕਲ ਮੀਨਸ ਕਲੇਸ਼, ਕਲੇਸ਼ ਫੈਲਾਉਣ ਵਾਲੀ ਜਿਹੜੀ ਕਲਾ ਹੈ ਉਹ ਨੱਚੀ। ਭਾਵ ਨੱਚਣ ਦਾ ਮਤਲਬ ਕਿ ਮਨੁੱਖਾਂ ਦੇ ਅੰਦਰ ਇੱਕ ਦੂਜੇ ਪ੍ਰਤੀ ਜੋ ਨਫ਼ਰਤ ਹੈ ਦੇਵਤਿਆਂ ਤੇ ਦਾਨਵਾਂ ਦੇ ਅੰਦਰ, ਉਹ ਸਿਰ ਚੜ੍ਹ ਕੇ ਬੋਲੀ। ਕਲ ਨਾਰਦ ਡੌਰ ਵਜਾਇਆ। ਨਾਰਦ ਕਿਉਂਕਿ ਇੱਕ ਮੰਨਿਆ ਜਾਂਦਾ ਹੈ ਕਿ ਉਹ ਕਲੇਸ਼ ਪਾਉਣ ਵਾਲਾ ਇੱਕ ਸ਼ਕਤੀ ਹੈ, ਤੇ ਕਹਿੰਦੇ ਕਿ ਨਾਰਦ ਨੇ ਆਪਣਾ ਡਮਰੂ ਵਜਾਇਆ, ਡੌਰੂ ਵਜਾਇਆ ਤੇ ਸਾਰੇ ਪਾਸੇ ਲੜਾਈ ਝਗੜੇ ਸ਼ੁਰੂ ਹੋ ਗਏ। ਅਭਿਮਾਨ ਉਤਾਰਨ ਦਿਉਤਿਆਂ ਮਹਿਖਾਸੁਰ ਸੁੰਭ ਉਪਾਇਆ। ਤੇ ਗੁਰੂ ਸਾਹਿਬਾਨ ਕਹਿੰਦੇ ਕਿ ਉਸ ਵੇਲੇ ਦੇਵਤੇ ਬਹੁਤ ਹੰਕਾਰ ਵਿੱਚ ਆ ਚੁੱਕੇ ਸਨ ਤੇ ਉਹਨਾਂ ਦਾ ਹੰਕਾਰ ਉਤਾਰਨ ਵਾਸਤੇ ਮਹਿਖਾਸੁਰ ਨਾਂ ਦਾ ਇੱਕ, ਮਹਿਖਾਸੁਰ ਅਤੇ ਸੁੰਭ ਜਿਹੜੇ ਬਲਵਾਨ ਦੈਂਤ ਸਨ ਉਹ ਪੈਦਾ ਹੋਏ। ਜੀਤ ਲਏ ਤਿੰਨ ਦੇਵਤੇ ਤੇ ਲੋਕੀ ਰਾਜ ਕਮਾਇਆ। ਇਹਨਾਂ ਦੇ ਇਹਨਾਂ ਦੈਂਤਾਂ ਨੇ ਤਿੰਨੋਂ ਲੋਕ ਜਿੱਤ ਲਏ ਸਨ। ਮਤਲਬ ਉਹਨਾਂ ਨੇ ਇਸ ਦੈਂਤਾਂ ਦੇ ਅੰਦਰ ਇੰਨੀ ਉਸ ਵੇਲੇ ਸ਼ਕਤੀ ਆ ਗਈ ਸੀ ਕਿ ਉਹਨਾਂ ਨੇ ਤਿੰਨ ਲੋਕਾਂ ਨੂੰ, ਤਿੰਨਾਂ ਲੋਕਾਂ ਤੇ ਉਹਨਾਂ ਦਾ ਰਾਜ ਸੀ। ਵੱਡਾ ਵੀਰ ਅਖਾਏ ਕੇ ਸਿਰ ਉੱਪਰ ਛਤਰ ਫਿਰਾਇਆ। ਇਹਨਾਂ ਮਹਿ ਇਹ ਜਿਹੜੇ ਮਹਿਖਾਸੁਰ ਦੈਂਤ ਸਨ, ਇਹਨਾਂ ਵਿੱਚ ਸਭ ਤੋਂ ਵੱਡਾ ਮਹਾਬਲੀ ਮਹਿਖਾਸੁਰ ਦੈਂਤ ਸੀ, ਜਿਹੜਾ ਕਿ ਆਪਣੇ ਸਿਰ ਉੱਤੇ ਆਪਣਾ ਰਾਜ ਦਾ ਛਤਰ ਜਿਹੜਾ ਹੈ ਝੁਲਾਉਣਾ ਚਾਹੁੰਦਾ ਸੀ। ਦਿੱਤਾ ਇੰਦਰ ਨਿਕਾਲ ਕੇ, ਇਹਨਾਂ ਨੇ ਇੰਦਰ ਦੇਵਤਾ ਨੂੰ ਸਵਰਗਪੁਰੀ ਚੋਂ ਕੱਢ ਦਿੱਤਾ ਸੀ। ਤਿੰਨ ਗਿਰ ਕੈਲਾਸ ਟਿਕਾਇਆ। ਔਰ ਇੰਦਰ ਦੇਵਤਾ ਜੀ ਅਮਰਾਵਤੀ ਜਾਂ ਜਿਹੜਾ ਸਵਰਗ ਲੋਕ ਛੱਡ ਕੇ ਉਹ ਇਹਨਾਂ ਦੇ ਦਾਨਵਾਂ ਕੋਲੋਂ ਡਰ ਕੇ ਉਹ ਕੈਲਾਸ਼ ਪਰਬਤ ਵਿੱਚ ਜਾ ਲੁਕੇ ਸਨ। ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਉਹ ਉਹ ਇੰਦਰ ਦੇਵਤਾ ਇਹਨਾਂ ਦੈਂਤਾਂ ਦੇ ਤੋਂ ਡਰ ਗਏ ਸਨ ਤੇ ਡਰ ਦੇ ਮਾਰੇ ਉਹ ਕੈਲਾਸ਼ ਪਰਬਤ ਜਾ ਲੁਕੇ ਤੇ ਦੈਂਤਾਂ ਕੋਲੋਂ ਡਰ ਕੇ ਇਹਨਾਂ ਦੇ ਮਨ ਵਿੱਚ ਇੰਨਾ ਡਰ ਆ ਗਿਆ ਕਿ ਪਾਸ ਦੁਰਗਾ ਦੇ ਇੰਦਰ ਆਇਆ। ਇੰਦਰ ਦੇਵਤਾ ਦੁਰਗਾ ਦੇਵੀ ਮਾਤਾ ਕੋਲ ਮਦਦ ਵਾਸਤੇ ਆਇਆ ਕਿ ਉਹ ਉਹਨਾਂ ਨੂੰ ਉਹਨਾਂ ਦਾਨਵਾਂ ਦੇ ਪ੍ਰਭਾਵ ਤੋਂ ਮੁਕਤ ਕਰਨ ਤੇ ਦੁਬਾਰਾ ਫਿਰ ਸਵਰਗ ਲੋਕ ਦੇ ਵਿੱਚ ਉਹਨਾਂ ਨੂੰ ਭੇਜਣ। ਇਸ ਵਾਸਤੇ ਉਹ ਦੁਰਗਾ ਦੇਵੀ ਕੋਲ ਆਏ। ਤਾਂ ਇੱਕ ਦੇ ਦਿਹਾੜੇ ਆਈ ਨਾਵਣ ਦੁਰਗਾ ਸ਼ਾਹ, ਕਿ ਇੱਕ ਦਿਨ ਦੁਰਗਾ ਮਾਤਾ ਜਿਹੜੇ ਸਨ ਉਹ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ, ਇੱਕ ਦਿਨ ਜਦੋਂ ਦੁਰਗਾ ਦੇਵੀ ਨਦੀ ਉੱਤੇ ਇਸ਼ਨਾਨ ਕਰਨ ਵਾਸਤੇ ਆਏ ਤਾਂ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ। ਇੰਦਰ ਦੇਵਤਾ ਜਿਸ ਨੂੰ ਕਿ ਮਹਿਖਾਸੁਰ ਦੈਂਤ ਨੇ ਅਹ ਸਵਰਗਪੁਰੀ ਚੋਂ ਕੱਢ ਦਿੱਤਾ ਸੀ, ਉਹ ਆਪਣਾ ਆਪਣੀ ਵਿਥਿਆ ਲੈ ਕੇ, ਆਪਣਾ ਦੁੱਖ ਲੈ ਕੇ ਅਹ ਮਾਤਾ ਦੁਰਗਾ ਕੋਲ ਆਏ ਤੇ ਆ ਕੇ ਉਹਨਾਂ ਨੇ ਮਾਤਾ ਦੁਰਗਾ ਨੂੰ ਆਪਣੇ ਦੁੱਖ ਸੁਣਾਇਆ ਤੇ ਇਹ ਕਿਹਾ ਕਿ ਛੀਨ ਲਈ ਠਕੁਰਾਈ ਸਾਤੇ ਦਾਨਵੀ। ਉਹਨਾਂ ਨੇ ਕਿਹਾ ਕਿ ਉਹਨਾਂ ਕੋਲੋਂ ਜਿਹੜੇ ਦਾਨਵ ਹਨ ਦੇ ਮਤਲਬ ਰਾਖਸ਼ ਹਨ, ਉਹਨਾਂ ਨੇ ਉਹਨਾਂ ਦਾ ਰਾਜ ਖੋਹ ਲਿਆ ਹੈ। ਲੁਕੀ ਨਿਰੀ ਫਿਰਾਈ ਦੋਹੀ ਆਪਣੀ। ਤੇ ਉਹਨਾਂ ਨੇ ਕਿਹਾ ਕਿ ਤਿੰਨਾਂ ਲੋਕਾਂ ਵਿੱਚ ਉਹਨਾਂ ਨੇ ਆਪਣੇ ਨਾਮ ਦਾ ਡੰਕਾ ਵਜਾ ਲਿਆ ਹੈ। ਭਾਵ ਉਹਨਾਂ ਨੇ ਇੰਦਰ ਦੇਵਤੇ ਨੂੰ ਤੇ ਹੋਰ ਦੇਵਤਿਆਂ ਨੂੰ ਉੱਥੋਂ ਸਵਰਗ ਲੋਕ ਤੋਂ ਕੱਢ ਦਿੱਤਾ ਹੈ, ਜਿਸ ਕਰਕੇ ਉਹਨਾਂ ਦਾ ਜੀਵਨ, ਉਹਨਾਂ ਦਾ ਉਹਨਾਂ ਦੇ ਨਾਲ ਟੱਕਰ ਲੈਣ ਦੀ ਉਹਨਾਂ ਕੋਲ ਤਾਕਤ ਨਹੀਂ ਹੈ ਤੇ ਦੁਰਗਾ ਮਾਤਾ ਉਹਨਾਂ ਦੀ ਮਦਦ ਕਰੇ ਤਾਂ ਜੋ ਉਹ ਉੱਥੇ ਲੜਾਈ ਕਰ ਸਕਣ। ਦਿੱਤੇ ਦੇਵ ਭਜਾਈ ਸਭਨਾ ਰਾਖਸ਼ਾਂ ਨੇ, ਇੰਦਰ ਦੇਵਤਾ ਨੇ ਦੱਸਿਆ ਕਿ ਸਾਰੇ ਰਾਖਸ਼ਾਂ ਨੇ ਦੇਵਤਿਆਂ ਨੂੰ ਭਜਾ ਦਿੱਤਾ ਹੈ। ਕਿਤੇ ਨਾ ਜਿੱਤਿਆ ਜਾਈ ਮਹਿਖੇ ਦੈਂਤ ਨੂੰ, ਕਿ ਮਹਿਖਾਸੁਰ ਦੈਂਤ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਹੈ ਕਿ ਉਸ ਨੂੰ ਕੋਈ ਜਿੱਤ ਨਹੀਂ ਸਕਦਾ। ਤੇਰੀ ਸ਼ਾਮਤ ਕਾਈ ਦੇਵੀ ਦੁਰਗਾ ਸ਼ਾਹ, ਉਹ ਕਹਿੰਦੇ ਹਨ ਕਿ ਹੇ ਦੁਰਗਾ ਮਾਤਾ, ਅਸੀਂ ਤੇਰੀ ਸ਼ਰਨ ਚ ਆਏ ਹਾਂ ਕਿ ਤੂੰ ਸਾਡੀ ਮਦਦ ਕਰ। ਇਸ ਤਰ੍ਹਾਂ ਇਸ ਕਾਵਿ ਟੋਟੇ 'ਚ ਜਾਂ ਗੁਰਬਾਣੀ ਦੇ ਇਸ ਭਾਗ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਦੁਰਗਾ ਦੇਵੀ ਮਾਤਾ ਕੋਲ ਜਦੋਂ ਦਾ ਇੰਦਰ ਇੰਦਰ ਦੇਵਤਾ ਜੀ ਗਏ ਤਾਂ ਉਹਨਾਂ ਨੇ ਆਪਣੀ ਜੋ ਵਿਥਿਆ ਸੁਣਾਈ ਹੈ ਉਹ ਇਹਦੇ ਵਿੱਚ ਦੱਸੀ ਹੈ। ਉਸ ਤੋਂ ਅੱਗੇ ਕੁਝ ਪੈਰੇ ਜਾਂ ਕੁਝ ਜਿਹੜੇ ਗੁਰ ਹਿੱਸੇ ਨੇ ਉਹ ਨਹੀਂ ਹੈ, ਪਰ ਇਹ ਉਸ ਵੇਲੇ ਦਾ ਦੱਸਿਆ ਹਾਲ ਜਦੋਂ ਮਾਤਾ ਦੁਰਗਾ ਨੇ ਇੰਦਰ ਦੇਵਤਾ ਦੀ ਬੇਨਤੀ ਮਨਜ਼ੂਰ ਕੀਤੀ ਤੇ ਲੜਾਈ ਦੇ ਮੈਦਾਨ ਵਿੱਚ ਉਹਨਾਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਲੜਾਈ ਦਾ ਦ੍ਰਿਸ਼ ਦੱਸਿਆ ਗਿਆ ਹੈ। ਚੋਟਾਂ ਪਵਨ ਨਗਾਰੇ ਅਣੀਆਂ ਜੁਟੀਆਂ, ਤੇ ਜਦੋਂ ਅਹ ਗੁਰੂ ਜੀ ਰਾਖਸ਼ਾਂ ਤੇ ਦੁਰਗਾ ਦੇਵੀ ਦੇ ਲੜਾਈ ਵਰਣਨ ਕਰਦਿਆਂ ਕਹਿੰਦੇ ਆ ਕਿ ਨਗਾਰੇ ਉੱਤੇ ਚੋਟ ਲੱਗੀ। ਚੋਟਾਂ ਪਵਨ ਨਗਾਰੇ, ਕਿਉਂਕਿ ਪੁਰਾਣੇ ਸਮੇਂ 'ਚ ਲੜਾਈ ਸ਼ੁਰੂ ਹੋਣ ਤੋਂ ਪਹਿਲਾਂ ਬਿਗਲ ਵਜਾਇਆ ਜਾਂਦਾ ਸੀ ਜਾਂ ਨਗਾਰਾ ਵਜਾਇਆ ਜਾਂਦਾ ਸੀ। ਜਦੋਂ ਨਗਾਰਾ ਵੱਜਿਆ ਤੇ ਦੋਹੇ ਪਾਸੇ ਫੌਜਾਂ ਲੜਾਈ ਦੇ ਮੈਦਾਨ ਵਿੱਚ ਕੁੱਦ ਪਈਆਂ। ਧੂ ਲਈ ਤਲਵਾਰੀ ਦੇਵੀ ਦਾਨਵਾਂ, ਦੇਵਤਿਆਂ ਤੇ ਰਾਖਸ਼ਾਂ ਨੇ ਤਲਵਾਰਾਂ ਖਿੱਚ ਲਈਆਂ। ਵਾਹਨ ਵਾਰੋ ਵਾਰੀ ਸੂਰੇ ਸੰਗਰੇ, ਤੇ ਵਾਰੋ ਵਾਰੀ ਉਹ ਇੱਕ ਦੂਜੇ ਨੂੰ ਮਾਰਨ ਵਾਸਤੇ ਅੱਗੇ ਅੱਗੇ ਆਏ। ਸੂਰੇ ਸੰਗਰੇ ਬਹਾਦਰ ਜਿਹੜੇ ਸੀ ਦੋਵੇਂ ਧਿਰਾਂ ਉਹ ਅੱਗੇ ਆਈਆਂ। ਵਗੇ ਰਤ ਝੁਲਾਰੀ ਜੁਗੇਰੀ ਬਾਪਤਰਾ, ਤੇ ਇਸ ਤਰ੍ਹਾਂ ਸਾਰੇ ਪਾਸੇ ਖੂਨ ਵਗ ਰਿਹਾ ਸੀ ਸਾਰਿਆਂ ਦਾ, ਜਿਸ ਤਰ੍ਹਾਂ ਗੇਰੂਆ ਰੰਗ ਦਾ ਪਾਣੀ ਪਹਾੜਾਂ ਤੋਂ ਥੱਲੇ ਡਿੱਗਦਾ ਹੈ। ਦੇਖਣ ਸਾਰੇ ਜਿਹੜੇ ਸੀ ਇੱਕ ਦੂਜੇ ਵੱਲ ਇਸ ਤਰ੍ਹਾਂ ਲੜਾਈ ਦੇ ਮੈਦਾਨ 'ਚ ਕੁੱਦ ਰਹੇ ਸੀ। ਵੇਖਣ ਬੈਠ ਅਟਾਰੀ ਨਾਰੀ ਰਾਖਸ਼ਾਂ, ਕਿ ਰਾਖਸ਼ਾਂ ਦੀਆਂ ਪਤਨੀਆਂ ਉੱਚੇ ਉੱਪਰ ਮਹੱਲਾਂ 'ਚ ਬੈਠ ਕੇ ਲੜਾਈ ਵੇਖ ਰਹੀਆਂ ਸਨ। ਪਾਈ ਧੂਮ ਸਵਾਰੀ ਦੁਰਗਾ ਦਾਨਵੀ, ਦੁਰਗਾ ਮਾਤਾ ਨੇ ਬੜੀ ਧੂਮ ਲੜਾਈ ਦੇ ਵਿੱਚ ਮਚਾਈ ਸੀ। ਉਹਨਾਂ ਨੇ ਦੇਵਤਿਆਂ ਦਾ ਸਾਥ ਦਿੱਤਾ ਤੇ ਦਾਨਵਾਂ ਨੂੰ ਖਤਮ ਕਰਨ ਵਿੱਚ ਉਹਨਾਂ ਨੇ ਮਦਦ ਕੀਤੀ। ਲੱਖ ਨਜ਼ਾਰੇ ਨਗਾਰੇ ਵੱਜਣ ਆਮੋ ਸਾਹਮਣੇ, ਕਿ ਗੁਰੂ ਜੀ ਦੱਸਦੇ ਹਨ ਕਿ ਅਨੇਕਾਂ ਹੀ ਨਗਾਰੇ ਆਮੋ ਸਾਹਮਣੇ ਵੱਜ ਰਹੇ ਸਨ। ਰਾਖਸ਼ ਲੜਾਈ ਦੇ ਮੈਦਾਨ ਤੋਂ ਅਹ ਰਾਖਸ਼ ਭੱਜਣ ਨਹੀਂ ਭੱਜ ਰਹੇ ਸਨ, ਬੜੀ ਬਹਾਦਰੀ ਨਾਲ ਲੜ ਰਹੇ ਸਨ। ਰੋਹੇ ਰੋਹਲੇ ਗੁੱਸੇ ਨਾਲ ਭਰੇ ਸਨ ਤੇ ਬਹਾਦਰੀ ਨਾਲ ਲੜ ਰਹੇ ਸਨ। ਸ਼ੀਂਹਾਂ ਵਾਂਗੂ ਗੱਜਣ ਸਭੇ ਸੂਰਮੇ, ਇਹ ਜਿਹੜੇ ਬਹਾਦਰ ਰਾਖਸ਼ ਸਨ ਇਹ ਸ਼ੇਰਾਂ ਵਾਂਗੂ ਗੱਜ ਰਹੇ ਸਨ। ਭਾਵ ਇੱਥੇ ਗੁਰੂ ਸਾਹਿਬਾਨ ਨੇ ਰਾਖਸ਼ਾਂ ਦੀ ਬਹਾਦਰੀ ਦਾ ਵਰਣਨ ਕੀਤਾ ਹੈ। ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ, ਉਹ ਦੁਰਗਾ ਦੇਵੀ ਦੇ ਸਾਹਮਣੇ ਬੜੇ ਵੱਡੇ ਵੱਡੇ ਤੀਰ ਛੱਡ ਰਹੇ ਸਨ ਤੇ ਸਾਰੇ ਪਾਸੇ ਹਾਹਾਕਾਰ ਮੱਚੀ ਹੋਈ ਸੀ ਤੇ ਦੁਰਗਾ ਮਾਤਾ ਨੇ ਇਸ ਲੜਾਈ ਦੇ ਵਿੱਚ ਦੇਵਤਿਆਂ ਦੀ ਮਦਦ ਕੀਤੀ ਸੀ। ਆਖਰੀ ਪੈਰਾ ਜਿਹੜਾ ਇਸ ਪੁਸਤਕ ਦੇ ਵਿੱਚ ਲਿਆ ਗਿਆ, ਉਂਝ ਤਾਂ ਇਹ ਆਖਰੀ ਨਹੀਂ ਹੈ, ਚੰਡੀ ਦੀ ਵਾਰ ਬਹੁਤ ਵੱਡੀ ਰਚਨਾ ਹੈ, ਪਰ ਇੱਥੇ ਇਸ ਨੂੰ ਥੋੜੇ ਵਿੱਚ ਸ਼ਬਦਾਂ 'ਚ ਸਮੇਟਿਆ ਗਿਆ ਹੈ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ, ਸੁੰਭ ਤੇ ਨਿਸ਼ੁੰਭ ਦੋ ਦਾਨਵ ਸਨ ਜਿਹੜੇ ਕਿ ਮਹਿਸਾ ਮਹਿਖਾਸੁਰ ਦੈਂਤ ਦੇ ਸਾਥੀ ਸਨ, ਤਾਂ ਉਹਨਾਂ ਸ਼ੁੰਭ ਤੇ ਨਿਸ਼ੁੰਭ ਨੂੰ ਮਾਤਾ ਦੁਰਗਾ ਨੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਇੰਦਰ ਸੱਦ ਬੁਲਾਇਆ ਰਾਜਾ ਅਭਿਖੇਪ ਨੂੰ, ਤੇ ਉਹਨਾਂ ਨੇ ਇੰਦਰ ਦੇਵਤਾ ਨੂੰ ਰਾਜ ਤਿਲਕ ਲਈ ਸੱਦਿਆ। ਅਭਿਸ਼ੇਕ ਅਭਿਸ਼ੇਕ ਮਤਲਬ ਰਾਜ ਤਿਲਕ ਕਰਨ ਵਾਸਤੇ ਮਾਤਾ ਦੁਰਗਾ ਨੇ ਇੰਦਰ ਦੇਵਤਾ ਨੂੰ ਸੱਦਿਆ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਨੇ, ਤੇ ਰਾਜੇ ਇੰਦਰ ਦੇ ਸਿਰ ਤੇ ਰਾਜ ਭਾਗ ਦਾ ਛਤਰ, ਛਤਰ ਮਤਲਬ ਜਿਵੇਂ ਤਖਤੋ ਤਾਜ, ਉਹਨਾਂ ਨੂੰ ਦੁਬਾਰਾ ਦਿੱਤਾ ਗਿਆ। ਚੌਂਦੀ ਲੋਕੀ ਛਾਇਆ ਜਸ ਜਗਮਾਤ ਦਾ, ਕਿ ਚੌਦਾਂ ਲੋਕਾਂ ਵਿੱਚ ਇਸ ਜਗ ਮਾਤਾ ਦਾ, ਭਾਵ ਦੁਰਗਾ ਦੇਵੀ ਦਾ, ਸਾਰੇ ਪਾਸੇ ਵਡਿਆਈ ਹੋ ਰਹੀ ਸੀ ਕਿ ਉਹਨਾਂ ਨੇ ਦੇਵਤਿਆਂ ਦਾ ਸਾਥ ਦੇ ਕੇ, ਨੇਕੀ ਦਾ ਸਾਥ ਦੇ ਕੇ ਬਦੀ ਵਿਰੁੱਧ ਲੜਾਈ ਕੀਤੀ ਤੇ ਜਿੱਤ ਹਾਸਲ ਕੀਤੀ ਹੈ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਕਿ ਗੁਰੂ ਸਾਹਿਬਾਨ ਕਹਿੰਦੇ ਹਨ ਕਿ ਦੁਰਗਾ ਮਾਤਾ ਦਾ ਪਾਠ ਜਿਹੜਾ ਹੈ ਉਹ ਬਣਾਇਆ ਗਿਆ ਹੈ ਪੌੜੀਆਂ ਦੇ ਵਿੱਚ। ਫੇਰ ਨਾ ਜੂਨੀ ਆਇਆ ਜਿਨ ਇਹ ਮਾਇਆ, ਜਿਹੜਾ ਮਨੁੱਖ ਇਸ ਪਾਠ ਨੂੰ ਪੜ੍ਹਦਾ ਹੈ ਉਹ ਮੁੜ ਕੇ ਹਰ ਤਰ੍ਹਾਂ ਦੇ ਡਰ ਤੋਂ ਮੁਕਤ ਹੋ ਜਾਂਦਾ ਹੈ ਤੇ ਕਿਸੇ ਜੂਨ ਵਿੱਚ ਦੁਬਾਰਾ ਨਹੀਂ ਆਉਂਦਾ, ਚੁਰਾਸੀ ਦੇ ਗੇੜ ਤੋਂ ਮੁਕਤ ਹੋ ਜਾਂਦਾ ਹੈ ਤੇ ਉਸਦਾ ਜੀਵਨ ਸਫਲ ਹੋ ਜਾਂਦਾ ਹੈ। ਅਰਥਾਤ ਚੰਡੀ ਦੀ ਵਾਰ ਦੇ ਵਿੱਚ ਦੁਰਗਾ ਸਤੁਤੀ ਵਰਗਾ ਹੀ ਪ੍ਰਭਾਵ ਹੈ ਜੋ ਅਸੀਂ ਦੁਰਗਾ ਮਾਤਾ ਨੂੰ ਯਾਦ ਕਰਨ ਵੇਲੇ ਪੜ੍ਹਦੇ ਹਾਂ। ਇਸ ਪ੍ਰਕਾਰ ਚੰਡੀ ਦੀ ਵਾਰ ਦਾ ਕੁਝ ਅੰਸ਼ ਇੱਥੇ ਸ਼ਾਮਲ ਹੈ, ਜਿਸ ਦੇ ਵਿੱਚ ਦੇਵਤਿਆਂ ਤੇ ਦਾਨਵਾਂ ਦੇ ਯੁੱਧ ਵਿੱਚ ਜਿਹੜੀ ਲੜਾਈ ਦੇ ਵਿੱਚ ਦੇਵਤਿਆਂ ਦੀ ਜਿੱਤ ਜਿੱਤ ਦਿਖਾਈ ਗਈ ਹੈ। ਦੁਰਗਾ ਮਾਤਾ ਦੀ ਮਦਦ ਨਾਲ ਰਾਜਾ ਇੰਦਰ ਨੂੰ ਮੁੜ ਤੋਂ ਰਾਜ ਪ੍ਰਾਪਤ ਹੋਇਆ। ਸੰਖੇਪ ਵਿੱਚ ਅਸੀਂ ਇਸ ਦੇ ਬਾਰੇ ਜਾਣਿਆ।